ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਗੁਰੂ ਪਿਆਰਿਓ, ਅੱਜ ਆਪਾਂ ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਨੱਤੀਵੀਂ ਸਾਖੀ ਭੀਮ ਚੰਦ ਦੀ ਰਾਣੀ ਨੇ ਉਸ ਨੂੰ ਰੋਕਣਾ ਸਰਵਣ ਕਰਾਂਗੇ ਜੀ। ਦੋਹਰਾ। ਮੰਦ ਭਾਗ ਕੀ ਮਤ ਫਿਰੀ, ਗੁਰ ਸਿੱਖੀ ਨਹਿ ਪਾਏ, ਜਿਮ ਚਾਹੇ ਪ੍ਰਭ ਤਿਮ ਕਰੈ, ਤਜੈ ਕਿਦੋ ਅਪਨਾਏ। ਰਾਜੇ ਭੀਮ ਦੀ ਰਾਣੀ ਕੁਝ ਵਾਹਿਗੁਰੂ ਦੇ ਭੈ ਵਾਲੀ ਇਸਤਰੀ ਸੀ। ਉਹ ਦੇਵੀ ਦੇਵਤਿਆਂ ਤੇ ਸਾਧੂ ਸੰਤਾਂ ਦੀ ਕਰੋਪੀ ਪਾਸੋਂ ਬਹੁਤ ਡਰਦੀ ਸੀ। ਉਸ ਨੂੰ ਜਦੋਂ ਪਤਾ ਲੱਗਿਆ ਕਿ ਉਸ ਦਾ ਪਤੀ ਖਾਮਖਾਹ ਸਤਿਗੁਰੂ ਜੀ ਨਾਲ ਲੜਾਈ ਕਰਨ ਲੱਗਾ ਹੈ ਅਤੇ ਉਹ ਉਹਦੇ ਲੜਕੇ ਦੀ ਮੰਗਣੀ ਵਿੱਚ ਵਿਘਨ ਪੈਣ ਲੱਗਾ ਹੈ, ਤਾਂ ਉਹ ਤੜਪ ਉੱਠੀ। ਉਸਨੇ ਉਸੇ ਵੇਲੇ ਰਾਜੇ ਨੂੰ ਪਾਸ ਸੱਦਿਆ ਤੇ ਬੇਨਤੀ ਕੀਤੀ, ਹੇ ਰਾਜਨ, ਜੋ ਕੁਝ ਮੈਂ ਸੁਣ ਰਹੀ ਹਾਂ, ਜੇ ਇਹ ਸਭ ਕੁਝ ਠੀਕ ਹੈ ਤਾਂ ਮਾੜੀ ਗੱਲ ਹੈ। ਤੁਸੀਂ ਸਤਿਗੁਰੂ ਜੀ ਨਾਲ ਯੁੱਧ ਨਾ ਕਰੋ। ਯਾਦ ਕਰੋ, ਉਹਨਾਂ ਦੇ ਬਜ਼ੁਰਗਾਂ ਨੇ ਤੁਸਾਂ ਦੇ ਪਿਤਾ ਜੀ ਨੂੰ ਕੈਦ ਵਿੱਚੋਂ ਸੁਤੰਤਰ ਕਰਾਇਆ ਸੀ। ਸਤਿਗੁਰੂ ਨਾਨਕ ਦੇਵ ਜੀ ਦੀ ਗੱਦੀ ਬਹੁਤ ਬਰਕਤ ਤੇ ਰਿੱਧੀਆਂ ਸਿੱਧੀਆਂ ਵਾਲੀ ਗੱਦੀ ਹੈ। ਬਿਨਾਂ ਸੋਚੇ ਸਮਝੇ ਤੇ ਬਿਨਾਂ ਕਾਰਨ ਦੇ ਯੁੱਧ ਕੀਤਿਆਂ ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਦੂਸਰਾ, ਰਾਜਕੁਮਾਰ ਦੀ ਮੰਗਣੀ ਦੇ ਦਿਨ ਨੇੜੇ ਹਨ, ਮੰਗਣੀ ਹੋ ਜਾਣ ਦਿਓ। ਮੈਂ ਚਾਹੁੰਦੀ ਹਾਂ ਕਿ ਮੇਰੇ ਲਾਲ ਦੀ ਮੰਗਣੀ ਸੁੱਖੀ ਸਾਂਦੀ ਬਹੁਤ ਖੁਸ਼ੀ ਨਾਲ ਹੋਵੇ, ਖੁਸ਼ੀ ਦੇ ਮੰਗਲਾਚਾਰ ਗਾਏ ਜਾਣ। ਹਾਥੀ ਲਏ ਬਿਨਾਂ ਮੈਂ ਕਿਸੇ ਕੀਮਤ ਤੇ ਵੀ ਯੁੱਧ ਕਰਨੋਂ ਨਹੀਂ ਰੁਕ ਸਕਦਾ। ਉਸਨੇ ਮੇਰੀ ਨਿਰਾਦਰੀ ਕੀਤੀ ਹੈ, ਮੇਰੇ ਰਾਜ ਵਿੱਚ ਵਸ ਕੇ ਮੈਨੂੰ ਹੀ ਨਾਂਹ ਕਰੇ, ਇਹ ਮੈਂ ਨਹੀਂ ਸਹਿ ਸਕਦਾ। ਕੱਲ੍ਹ ਨੂੰ ਸਾਰੀ ਹੀ ਪ੍ਰਜਾ ਬਗਾਵਤ ਕਰ ਦੇਵੇਗੀ। ਰਾਜੇ ਭੀਮ ਚੰਦ ਨੇ ਬੜੇ ਗੁੱਸੇ ਨਾਲ ਆਖਿਆ, ਮੈਂ ਕੇਸਰੀ ਸਿੰਘ ਨੂੰ ਭੇਜਦੀ ਹਾਂ, ਉਹ ਸਤਿਗੁਰੂ ਜੀ ਪਾਸ ਜਾ ਕੇ ਉਹਨਾਂ ਅੱਗੇ ਬੇਨਤੀ ਕਰਨਗੇ। ਹੋ ਸਕਦਾ ਹੈ ਕਿ ਸਤਿਗੁਰੂ ਜੀ ਬੇਨਤੀ ਪ੍ਰਵਾਨ ਕਰ ਲੈਣ ਤੇ ਯੁੱਧ ਤੱਕ ਨੌਬਤ ਨਾ ਪੁੱਜੇ। ਰਾਣੀ ਨੇ ਸਲਾਹ ਦਿੱਤੀ। ਭੇਜ ਕੇ ਦੇਖ ਲੈ, ਉਹਨਾਂ ਮੰਨਣਾ ਕਦੇ ਨਹੀਂ। ਮੈਂ ਬਾਕੀ ਰਾਜਿਆਂ ਨਾਲ ਸਲਾਹ ਕਰਦਾ ਹਾਂ। ਇਹ ਆਖ ਕੇ ਰਾਜਾ ਭੀਮ ਚੰਦ ਆਪਣੀ ਰਾਣੀ ਕੋਲੋਂ ਬਾਹਰ ਆ ਗਿਆ ਤੇ ਕੁਟਲਨੀਤ ਵਜ਼ੀਰਾਂ ਨਾਲ ਸਲਾਹ ਮਸ਼ਵਰੇ ਕਰਨ ਲੱਗਾ ਕਿ ਕਿਵੇਂ ਉਸ ਨੂੰ ਪ੍ਰਸਾਦੀ ਹਾਥੀ ਮਿਲੇ। ਰਾਣੀ ਨੇ ਆਪਣੇ ਭਰਾ ਕੇਸਰੀ ਸਿੰਘ ਨੂੰ ਕੇਸਰੀ ਸਿੰਘ ਨੂੰ ਸੱਦਿਆ ਤੇ ਸਮਝਾ ਬੁਝਾ ਕੇ ਸਤਿਗੁਰੂ ਜੀ ਵੱਲ ਭੇਜਿਆ। ਤੁਰਨ ਲੱਗਿਆਂ ਬਹੁਤ ਪੱਕੀਆਂ ਕੀਤੀਆਂ ਕਿ ਯੁੱਧ ਨੂੰ ਟਾਲਣ ਦਾ ਪੂਰਾ ਯਤਨ ਕਰਨ। ਕੇਸਰੀ ਸਿੰਘ ਸਿਆਣਾ ਪੁਰਸ਼ ਸੀ। ਉਹ ਸਤਿਗੁਰੂ ਜੀ ਦੇ ਦਰਬਾਰ ਵਿੱਚ ਪੁੱਜਿਆ। ਬੜੀ ਨਿਮਰਤਾ ਨਾਲ ਉਸਨੇ ਗੁਰੂ ਘਰ ਦੀ ਮਰਿਆਦਾ ਨੂੰ ਪੂਰਾ ਨਿਭਾਇਆ।
ਤੇ ਸਤਿਕਾਰ ਕਰਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਕੁਝ ਭੇਟ ਵੀ ਚੜ੍ਹਾਈ। ਮੇਵੜਿਆਂ ਦੀ ਮੇਵੜਿਆਂ ਨੇ ਰਾਣੀ ਦੇ ਨਾਮ ਦੀ ਅਰਦਾਸ ਕੀਤੀ ਤੇ ਅਰਦਾਸ ਦੇ ਪਿੱਛੋਂ ਉਸਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਰਾਣੀ ਵੱਲੋਂ ਬੇਨਤੀ ਹੈ ਕਿ ਥੋੜ੍ਹੇ ਚਿਰ ਵਾਸਤੇ ਹਾਥੀ ਦਿੱਤਾ ਜਾਵੇ ਤਾਂ ਵਾਪਸ ਕੀਤਾ ਜਾਵੇਗਾ। ਜੇ ਹਾਥੀ ਨਾ ਦਿੱਤਾ ਗਿਆ ਤਾਂ ਯੁੱਧ ਦੇ ਹੋ ਜਾਣ ਦਾ ਭੈ ਹੈ, ਇਸ ਵਾਸਤੇ ਯੁੱਧ ਨਹੀਂ ਹੋਣਾ ਚਾਹੀਦਾ। ਕੇਸਰੀ ਸਿੰਘ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਮੁਸਕਰਾ ਪਏ ਤੇ ਉਸ ਨੂੰ ਕਹਿਣ ਲੱਗੇ, ਰਾਣੀ ਭੋਲੀ ਹੈ, ਉਹ ਨਹੀਂ ਜਾਣਦੀ ਕਿ ਉਸ ਦਾ ਪਤੀ ਉਸ ਨੂੰ ਧੋਖਾ ਦੇ ਰਿਹਾ ਹੈ। ਹਾਥੀ ਮੰਗਵਾ ਨਹੀਂ ਮੰਗਿਆ ਜਾ ਰਿਹਾ, ਸਗੋਂ ਆਪਣੀ ਵਸਤੂ ਬਣਾਉਣ ਵਾਸਤੇ ਫਰੇਬ ਨੀਤੀ ਤੋਂ ਕੰਮ ਲਿਆ ਜਾ ਰਿਹਾ ਹੈ। ਅਸੀਂ ਸਮਝ ਗਏ ਹਾਂ ਕਿ ਰਾਜਾ ਭੀਮ ਚੰਦ ਅਸਾਂ ਨਾਲ ਧੋਖਾ ਕਰਨਾ ਚਾਹੁੰਦਾ ਹੈ। ਜੇਕਰ ਉਸ ਦੀ ਧੋਖੇ ਦੀ ਨੀਤ ਨਾ ਹੁੰਦੀ ਤਾਂ ਹੋਰ ਗੱਲ ਸੀ। ਹੁਣ ਉਸ ਨੂੰ ਕਿਸੇ ਕੀਮਤ ਉੱਤੇ ਵੀ ਹਾਥੀ ਨਹੀਂ ਮਿਲ ਸਕਦਾ। ਬਾਕੀ ਰਹੀ ਲੜਾਈ ਦੀ ਧਮਕੀ, ਇਸ ਕੋਲੋਂ ਅਸੀਂ ਭੈਭੀਤ ਨਹੀਂ ਹੁੰਦੇ। ਲੜਾਈ ਦਾ ਨਾਮ ਸੁਣ ਕੇ ਹੀ ਅਸਾਂ ਨੂੰ ਚਾਅ ਚੜ੍ਹ ਜਾਂਦਾ ਹੈ, ਉਸੇ ਤਰ੍ਹਾਂ ਜਿਵੇਂ ਮਹਾਭਾਰਤ ਸਮੇਂ ਅਰਜੁਨ ਤੇ ਉਸ ਦੇ ਭਾਈਆਂ ਨੂੰ ਚਾਅ ਚੜ੍ਹਿਆ ਸੀ। ਪਰ ਅਸਾਂ ਦੀ ਨੀਤੀ ਸ਼੍ਰੀ ਕ੍ਰਿਸ਼ਨ ਜੀ ਵਰਗੀ ਹੈ, ਪਹਿਲਾਂ ਕਿਸੇ ਨੂੰ ਛੇੜਨਾ ਨਹੀਂ ਤੇ ਜੋ ਨੇਕੀ ਤੇ ਨੇਕ ਗੱਲਾਂ ਨਾ ਸਮਝੇ ਤੇ ਮੂਰਖ ਬਣ ਕੇ ਮੱਲੋ ਮੱਲੀ ਗਲ ਪਵੇ ਤਾਂ ਉਸ ਨੂੰ ਤਲਵਾਰ ਨਾਲ ਸੋਧਣਾ ਹੈ। ਰਾਣੀ ਦੇਵੀ ਹੈ, ਉਹ ਨੇਕ ਹੈ, ਪਰ ਕਿਉਂਕਿ ਉਸ ਨੂੰ ਧੋਖਾ ਦਿੱਤਾ ਜਾ ਰਿਹਾ ਹੈ, ਇਸ ਵਾਸਤੇ ਅਸਾਂ ਨੂੰ ਖਿਮਾ ਕਰੋ, ਅਸੀਂ ਉਸ ਦੇ ਬਚਨ ਨਹੀਂ ਮੰਨਦੇ। ਸਤਿਗੁਰੂ ਜੀ ਦਾ ਇਹ ਉੱਤਰ ਸੁਣ ਕੇ ਕੇਸਰੀ ਸਿੰਘ ਨਿਰਾਸ਼ ਨਹੀਂ ਹੋਇਆ, ਪਰ ਉਹਦੇ ਚਿਹਰੇ ਤੇ ਗੰਭੀਰਤਾ ਜ਼ਰੂਰ ਨਜ਼ਰ ਆ ਗਈ। ਉਸ ਨੂੰ ਇਹ ਅਫਸੋਸ ਹੋਇਆ ਕਿ ਰੱਬ ਰੂਪ ਮਹਾਂਪੁਰਖਾਂ ਨਾਲ ਰਾਜਾ ਭੀਮ ਚੰਦ ਦੇ ਸੰਬੰਧ ਮਾੜੇ ਹੋ ਰਹੇ ਹਨ ਤੇ ਕੇਸਰੀ ਸਿੰਘ ਨੂੰ ਭੀਮ ਚੰਦ ਦੀ ਸਹਾਇਤਾ ਕਰਨੀ ਪੈਣੀ ਸੀ। ਉਸਨੇ ਵਾਧੂ ਗੱਲਾਂ ਨਾ ਕੀਤੀਆਂ, ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਅਤੇ ਆਪਣੇ ਰਾਹ ਪਿਆ। ਤਰਕਾਲਾਂ ਨੂੰ ਕਹਿਲੂਰ ਪਹੁੰਚ ਗਿਆ। ਕੇਸਰੀ ਸਿੰਘ ਨੂੰ ਆਇਆ ਦੇਖ ਕੇ ਰਾਜਾ ਭੀਮ ਚੰਦ ਉਹਦੇ ਕੋਲ ਆਇਆ ਤੇ ਉਸ ਨੂੰ ਪੁੱਛਣ ਲੱਗਾ ਕਿ ਕੀ ਉੱਤਰ ਮਿਲਿਆ ਹੈ? ਤਾਂ ਕੇਸਰੀ ਸਿੰਘ ਨੇ ਨਿਰਾਸ਼ ਹੋ ਕੇ ਸਾਰਾ ਮਾਮਲਾ ਬਿਆਨ ਕਰ ਦਿੱਤਾ, ਜਿਸ ਨੂੰ ਸੁਣ ਕੇ ਰਾਜਾ ਭੀਮ ਚੰਦ ਦੇ ਮਨ ਨੂੰ ਅੱਗ ਲੱਗ ਗਈ। ਉਹ ਕ੍ਰੋਧ ਨਾਲ ਕੰਬਣ ਲੱਗ ਪਿਆ। ਰਾਜਾ ਭੀਮ ਚੰਦ ਕ੍ਰੋਧ ਨਾਲ ਕੰਬ ਰਿਹਾ ਸੀ। ਪੰਮਾ ਪੁਰੋਹਿਤ ਆ ਪੁੱਜਾ। ਪੰਮਾ ਰਾਜਗੁਰੂ ਸੀ। ਰਾਜ ਦੀਆਂ ਸਾਰੀਆਂ ਧਾਰਮਿਕ ਰਸਮਾਂ ਉਹ ਕਰਦਾ ਸੀ। ਉਸਨੇ ਆਉਂਦਿਆਂ ਹੀ ਜਾਣ ਲਿਆ ਕਿ ਕੇਸਰੀ ਸਿੰਘ ਨਿਰਾਸ਼ ਮੁੜ ਆਇਆ ਹੈ। ਉਸਨੇ ਬੜੀ ਗਰਮਜੋਸ਼ੀ ਨਾਲ ਰਾਜੇ ਨੂੰ ਸੰਬੋਧਨ ਕਰਕੇ ਆਖਿਆ, ਚਿੰਤਾ ਕਿਉਂ ਕਰਦੇ ਹੋ? ਤੁਸੀਂ ਰਾਜੇ ਜੇ। ਰਾਜੇ ਦਾ ਕਰਮ ਹੈ ਰਾਜ ਧਰੋਹੀ ਤੇ ਬਾਗੀ ਨੂੰ ਕੁਚਲਣਾ। ਇੱਕ ਸਾਧੂ ਤੁਸਾਂ ਦੇ ਸਾਹਮਣੇ ਆਕੜੇ, ਇਹ ਕਿਵੇਂ ਹੋ ਸਕਦਾ ਹੈ? ਹੁਣੇ ਹੀ ਸੈਨਾ ਨੂੰ ਕੂਚ ਦਾ ਹੁਕਮ ਦਿਓ। ਅੱਜ ਉਹ ਸਤਿਗੁਰੂ ਜੀ ਹਾਥੀ ਦੇਣ ਤੋਂ ਵੇਰਿਆ ਹੈ, ਕੱਲ੍ਹ ਨੂੰ ਸੈਨਾ ਇਕੱਠੀ ਕਰਕੇ ਰਾਜ ਉੱਤੇ ਹਮਲਾ ਕਰ ਦੇਵੇਗਾ।
ਉਹ ਤਾਂ ਬ੍ਰਾਹਮਣ ਧਰਮ ਦਾ ਵੀ ਅੰਤ ਕਰਨ ਉੱਤੇ ਤੁਲਿਆ ਹੋਇਆ ਹੈ। ਮੈਂ ਉਹਦੀ ਨੀਤੀ ਨੂੰ ਸ਼ੁਰੂ ਤੋਂ ਸਮਝ ਗਿਆ ਸੀ। ਕੇਸਰੀ ਸਿੰਘ ਤੇ ਰਾਣੀ ਜੀ ਹੱਠ ਕਰਦੇ ਸਨ। ਇਹਨਾਂ ਵੀ ਦੇਖ ਲਿਆ, ਹੁਣ ਕੋਈ ਸ਼ੱਕ ਦੀ ਗੱਲ ਨਹੀਂ। ਮੈਂ ਹੁਣੇ ਹੀ ਸੈਨਾ ਨੂੰ ਤਿਆਰੀ ਦਾ ਹੁਕਮ ਦਿੰਦਾ ਹਾਂ। ਮੈਂ ਨਹੀਂ ਰੁਕਣਾ, ਭਾਵੇਂ ਕੁਝ ਹੋਵੇ। ਰਾਜਾ ਭੀਮ ਚੰਦ ਨੇ ਗੁੱਸੇ ਨਾਲ ਆਖਿਆ। ਕੇਸਰੀ ਸਿੰਘ ਚੁੱਪ ਨਾ ਰਹਿ ਸਕਿਆ। ਉਸਨੇ ਲੜਾਈ ਨੂੰ ਮੱਠਿਆ ਕਰਨ ਦੀ ਹੋਰ ਵਿਉਂਤ ਸੋਚੀ। ਉਸਨੇ ਆਖਿਆ, ਰਾਜਾ ਸਾਹਿਬ, ਬੇਸ਼ੱਕ ਤੁਸੀਂ ਲੜਾਈ ਲੜੋ, ਪਰ ਨਾਲ ਦੇ ਰਾਜਿਆਂ ਨਾਲ ਸਲਾਹ ਕਰ ਲਵੋ। ਕੱਲਿਆਂ ਲੜਾਈ ਕਰਨੀ ਠੀਕ ਨਹੀਂ। ਹੋ ਸਕਦਾ ਹੈ ਕੋਈ ਹੋਰ ਰਾਜਾ ਉਹਨਾਂ ਸਤਿਗੁਰੂ ਜੀ ਦੀ ਸਹਾਇਤਾ ਕਰੇ। ਨਾਲ ਅਜਮੇਰ ਦੀ ਕੁੜਮਾਈ ਬਾਰੇ ਵੀ ਸੋਚਣਾ ਹੈ। ਕਿਤੇ ਫਤਿਹ ਫਤਿਹ ਚੰਦ ਹੀ ਗੁੱਸੇ ਨਾ ਹੋ ਜਾਵੇ। ਪੰਮਾ ਚੁੱਪ ਚੁੱਪ ਨਾ ਖਲੋ ਸਕਿਆ। ਉਹ ਮੱਛੀ ਵਾਂਗ ਉਛਲ ਕੇ ਬੋਲਿਆ, ਕੋਈ ਪਹਾੜੀ ਹਿੰਦੂ ਰਾਜਾ ਉਸ ਸਤਿਗੁਰੂ ਜੀ ਦੀ ਸਹਾਇਤਾ ਨਹੀਂ ਕਰੇਗਾ, ਕਿਉਂਕਿ ਉਹ ਗੁਰੂ ਤਾਂ ਹਿੰਦੂ ਧਰਮ ਦੇ ਵਿਰੁੱਧ ਪ੍ਰਚਾਰ ਕਰਦਾ ਹੈ, ਦੇਵੀ ਦੇਵਤਿਆਂ ਦਾ ਸਤਿਕਾਰ ਨਹੀਂ ਕਰਦਾ। ਉਹ ਤਾਂ ਮੁਸਲਮਾਨਾਂ ਵਾਂਗ ਮੰਦਰਾਂ ਵਿੱਚੋਂ ਦੇਵਲ ਮੂਰਤੀਆਂ ਤੋੜਨ ਤੇ ਤੁਲਿਆ ਹੈ। ਉਹ ਨਵਾਂ ਹੀ ਕੋਈ ਧਰਮ ਚਲਾਉਣਾ ਚਾਹੁੰਦਾ ਹੈ। ਬਸ ਉੱਠਦੇ ਵੈਰੀ ਨੂੰ ਪਹਿਲਾਂ ਨੱਪਣਾ ਨੀਤੀ ਦੀ ਪਹਿਲੀ ਸਿੱਖਿਆ ਹੈ। ਕੋਈ ਲੋੜ ਨਹੀਂ ਕਿਸੇ ਨਾਲ ਵਿਚਾਰ ਕਰਨ ਦੀ। ਪੰਮੇ ਨੇ ਭਾਵੇਂ ਰਾਜੇ ਨੂੰ ਬਹੁਤ ਚੁੱਕਿਆ, ਪਰ ਫਿਰ ਵੀ ਕੇਸਰੀ ਸਿੰਘ ਦਾ ਰਾਣ ਕੇਸਰੀ ਸਿੰਘ ਦਾ ਤੇ ਰਾਣੀ ਦਾ ਜ਼ੋਰ ਪੈ ਗਿਆ। ਉਹਨਾਂ ਨੇ ਰਾਜੇ ਨੂੰ ਮਨਾ ਲਿਆ ਕਿ ਦੂਸਰੇ ਰਾਜਿਆਂ ਨਾਲ ਲੜਾਈ ਦੀ ਸਲਾਹ ਕੀਤੀ ਜਾਵੇ। ਭਾਵੇਂ ਸਤਿਗੁਰੂ ਜੀ ਦੀ ਸ਼ਕਤੀ ਬਹੁਤ ਨਹੀਂ, ਫਿਰ ਵੀ ਤਕੜੀ ਮਜ਼ਬੂਤੀ ਨਾਲ ਚੜ੍ਹਾਈ ਕੀਤੀ ਜਾਵੇ। ਉਸੇ ਵੇਲੇ ਭੀਮ ਚੰਦ ਨੇ ਦੂਸਰੇ ਰਾਜਿਆਂ ਵੱਲ ਦੂਤ ਭੇਜ ਦਿੱਤੇ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।